ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਸਾਰੇ ਤੰਦਰੁਸਤ ਹੋਵੋਗੇ। ਅੱਜ ਦੇ ਨਵੇਂ vlog ਤੁਹਾਡਾ ਸਵਾਗਤ ਹੈ ਜੀ। ਦੋਸਤੋ, ਅੱਜ ਇੱਕ ਵਾਰ ਫਿਰ ਬਹੁਤ ਜ਼ਿਆਦਾ ਗਰਮੀ, ਸਵੇਰ ਉੱਠਦਿਆਂ ਸਾਰੀ ਗਰਮੀ ਨੇ ਅੱਤ ਮਚਾ ਰੱਖੀ ਹੈ, ਬਹੁਤ ਜ਼ਿਆਦਾ ਗਰਮੀ ਹੋ ਚੁੱਕੀ ਹੈ। ਤੇ ਗਰਮੀ ਤੋਂ ਬਚਣ ਦੇ ਲਈ ਦੋਸਤੋ ਆਪਣੇ ਵੰਸ਼ਦੀਪ ਨੇ ਲੱਭ ਲਿਆ ਹੱਲ। ਵੰਸ਼ਦੀਪ ਕਰ ਰਿਹਾ, ਲੈ ਰਿਹਾ ਨਜ਼ਾਰੇ, ਮੋਟਰ ਚਲਾ ਕੇ ਨਹਾ ਰਿਹਾ। ਤੇ ਤੁਹਾਨੂੰ ਦਿਖਾਉਂਦੇ ਆ, vlog ਦੀ ਕਰ ਰਹੇ ਹਾਂ ਸ਼ੁਰੂਆਤ। ਤੇ ਅੱਜ ਦਾ ਜਿਹੜਾ vlog ਆ ਤੁਹਾਨੂੰ ਬਹੁਤ ਪਸੰਦ ਆਊਗਾ। ਤੇ ਆਪਾਂ ਹੋ ਸਕਦਾ ਅੱਜ ਤੇ ਇੱਕ ਦੋ ਥਾਵਾਂ ਤੇ ਹੋਰ ਵੀ ਜਾਈਏ ਤੇ ਤੁਹਾਨੂੰ ਘੈਂਟ ਘੈਂਟ ਚੀਜ਼ਾਂ ਦਿਖਾਈਏ। ਤੇ ਬਣੇ ਰਹੋ vlog ਦੇ ਵਿੱਚ। ਅੱਜ ਤੁਹਾਨੂੰ ਦਿਖਾਉਂਦੇ ਹਾਂ ਵੰਸ਼ ਮਸਤੀ ਕਰਦਾ ਹੋਇਆ। ਹੈਲੋ ਵੰਸ਼।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਛਾ, ਲੈਣਾ ਨਜ਼ਾਰੇ।
ਹਾਂਜੀ।
ਆਹ ਦੇਖੋ ਜੀ, ਵੰਸ਼ ਕਰੀ ਜਾਂਦਾ ਮਸਤੀ। ਤੇ ਤੇ ਵੰਸ਼, ਕਿਵੇਂ ਗਰਮੀ ਅੱਜ ਫਿਰ ਬਹੁਤ ਜ਼ਿਆਦਾ ਹੋ ਗਈ ਯਾਰ?
ਜੀ। ਬਹੁਤ ਜ਼ਿਆਦਾ।
ਅੱਜ ਪੂਲ ਤੋਂ ਇਲਾਵਾ ਤੂੰ ਇੱਥੇ ਨਹਾਉਣ ਦਾ ਨਜ਼ਾਰਾ ਲੈਣਾ?
ਯਾਰ ਹੁਣੀ ਮੋਟਰ ਤੇ ਨਹਾ ਰਹੇ ਨੇ ਪੂਲ ਤੇ ਛੱਡ ਕੇ।
ਮੋਟਰ ਤੇ, ਠੀਕ ਹੈ। ਦੋਸਤੋ, ਤੜਕੇ ਦੇ ਵੱਜ ਗਏ ਹੈਗੇ ਨੌ ਤੇ ਨੌ ਵਜੇ ਵੰਸ਼ ਕਹਿੰਦਾ ਮੈਨੂੰ ਲੱਗਿਆ ਨਹੀਂ ਬਹੁਤ ਗਰਮੀ, ਇਹਨੂੰ ਤਾਂ ਆਖਿਆ ਏਸੀ ਵਿੱਚ ਬਹਿ ਜਾ, ਪਰ ਨਹੀਂ, ਇਹ ਕਹਿੰਦਾ ਮੈਂ ਲੈਣੇ ਨਜ਼ਾਰੇ ਗਰਮੀ ਦੇ ਵਿੱਚ। ਵੰਸ਼, ਕਿੰਨੀ ਗਰਮੀ ਲੱਗਦੀ ਫਿਰ ਦੱਸ ਇੱਧਰ, ਮੈਂ ਦੋਸਤਾਂ ਨੂੰ ਦੱਸ ਮੜਾ ਤੇ ਮੋਰ ਕੇ।
ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ ਗਰਮੀ ਲੱਗ ਰਹੀ ਹੈ, ਇਸ ਕਰਕੇ ਆਪਾਂ ਠੰਡੇ ਠੰਡੇ ਠਾਰ ਪਾਣੀ ਨਾਲ ਨਹਾ ਰਹੇ ਹਾਂ।
ਹੈਂ? ਠੰਡੇ ਠਾਰ ਪਾਣੀ ਨਾਲ ਨਹਾ ਰਹੇ ਬਈ। ਵੰਸ਼ ਕਹਿੰਦਾ ਬਹੁਤ ਜ਼ਿਆਦਾ ਗਰਮੀ ਲੱਗ ਰਹੀ ਹੈ, ਠੰਡੇ ਠਾਰ ਪਾਣੀ ਨਾਲ ਨਹਾ ਕੇ ਤੇ ਫਿਰ ਕੀ ਪੀਣਾ ਬਣਾ ਕੇ? ਵੰਸ਼, ਤੂੰ ਕਹਿੰਦਾ ਇਹ ਬਣਾ ਕੇ ਪੀਣਾ ਆਪਣਾ ਉਹ ਕੀ ਲੈਂਦਾ ਤੂੰ ਅਹ ਵੰਸ਼ ਕਹਿੰਦਾ ਨਹਾਉਣ ਤੋਂ ਬਾਅਦ ਪੀਵਾਂਗੇ ਜਲ ਜੀਰਾ। ਤੇ ਅੱਜ ਤੁਹਾਨੂੰ ਵੰਸ਼ ਦੀ ਜਵਾਨੀ ਸੁਣਾਉਂਦੇ ਆ ਵੀ ਵੰਸ਼ ਕੀ ਕਹਿੰਦਾ ਨਹਾਉਣ ਤੋਂ ਬਾਅਦ ਕੀ ਕਰਨਾ ਹੈਗਾ। ਹਾਂ ਵੰਸ਼, ਨਹਾਉਣ
ਨਹਾਉਣ ਨਹਾਉਣ ਤੋਂ ਬਾਅਦ ਆਪਾਂ ਪੀਵਾਂਗੇ ਜਲਜੀਰਾ ਤੇ ਫਿਰ ਮੈਂ ਸੋਚੂੰਗਾ ਮੈਂ ਕੀ ਕਰਨਾ ਹੈ। ਨਹਾਉਣ ਤੋਂ ਬਾਅਦ ਮੈਂ ਪੀ ਕੇ ਜਲਜੀਰਾ, ਫਿਰ ਮੈਂ ਪੜੂੰਗਾ ਤੇ ਫਿਰ ਮੈਂ ਦੇਖੂੰਗਾ ਕਿ ਕੀ ਕਰਨਾ ਹੈ।
ਤੇ ਖਾਣਾ ਤੇ ਮੈਗੀਆਂ ਸ਼ੈਗੀਆਂ ਨੇ ਕੱਲ੍ਹ ਲਿਆਂਦੀਆਂ ਢੇਰ ਸਾਰਾ, ਚੱਕ ਕੇ ਉਹ ਕੰਧ ਪਹਿਲਾਂ।
ਉਹ ਮੈਂ ਸਵੇਰੇ ਹੀ ਖਾ ਲਿਆ ਸੀ।
ਸਵੇਰੇ ਖਾ ਲਈ ਉੱਠਦੇ ਸਾਰੀ। ਲਓ ਜੀ, ਨੇ ਮੈਗੀ ਸ਼ੇਕ ਖਾ ਲਈ ਆ ਤੇ ਨਹਾਉਣ ਦਾ ਲਈ ਆਨੰਦ ਮਾਣ ਰਿਹਾ। ਨਾ ਮੇਰੇ ਤੇ ਨਾ ਪਾਵਾਂ ਜੀ ਬਸ। ਆ ਵੇਖੋ, ਮੇਰੇ ਤੇ ਪਾਣੀ ਪਾਈ ਜਾਂਦਾ। ਮੈਨੂੰ ਕਹਿੰਦਾ ਗਰਮੀ ਦਾ ਤੂੰ ਵੀ ਬਸ। ਆਏ ਉਹ ਪਿਆਉਂਦਾ, ਆਏ ਆਏ ਨਾ ਓਏ ਬਸ। ਦੋਸਤੋ, ਬਣੇ ਰਹੋ
ਗਾਇਸ, ਪਾਪਾ ਨੂੰ ਵੀ ਗਰਮੀ ਲੱਗ ਰਹੀ ਤਾਂ ਆਪਾਂ ਪਾਪਾ ਨੂੰ ਵੀ ਨਵਾ
ਤੇ ਇਸ ਤੋਂ ਬਾਅਦ ਆਪਾਂ ਕਰਦੇ ਹਾਂ ਕੋਈ ਹੋਰ ਗੱਲਾਂ ਬਾਤਾਂ। ਹੋ ਸਕਦਾ ਆਪਾਂ ਆਪਣੇ ਖੇਤ ਵੀ ਜਾਈਏ ਤੇ ਖੇਤ ਵੀ ਗੇੜਾ ਕੱਢ ਕੇ ਆਵਾਂਗੇ। ਅੱਜ ਕਾਫੀ ਦੇਰ ਖੇਤ ਗਿਆ ਨੂੰ, ਤੇ ਖੇਤ ਚੱਲ ਕੇ ਆਵਾਂਗੇ। ਤੇ ਮੈਂ ਚੱਲਣਾ ਖੇਤ ਆਪਾਂ ਅੱਜ।
ਹਾਂਜੀ।
ਲੋ ਬਣੇ ਰਹੋ ਆਪਣੇ ਨਾਲ ਦੋਸਤੋ, ਆਪਾਂ ਕਰਦੇ ਹਾਂ ਗੱਲਾਂ ਬਾਤਾਂ ਫੇਰ ਥੋੜਾ ਟਾਈਮ ਰੁਕ ਕੇ। ਦੋਸਤੋ, ਆਪਾਂ ਆ ਗਏ ਕਿਚਨ ਦੇ ਵਿੱਚ। ਕਿਚਨ ਮੰਤਰੀ ਨੂੰ ਕਹਤਾ ਵੀ ਬਣਾਓ ਕਾਫੀ ਤੇ ਆਪਾਂ ਪੀਨੇ ਕਾਫੀ। ਕਾਫੀ ਪੀਣ ਤੋਂ ਬਾਅਦ ਆਪਾਂ ਕਰਦੇ ਹੋਰ ਗੱਲਾਂ ਬਾਤਾਂ। ਮੰਮੀ ਆਵਾਜ਼ਾਂ ਮਾਰੀ ਨੇ, ਮੰਮੀ ਦੀ ਗੱਲ ਸੁਣਦੇ, ਮੰਮੀ ਕੀ ਕਹਿੰਦੀ ਆ। ਹਾਂ ਮੈਂ ਮੰਮੀ ਕਹਿੰਦੇ ਜਿਹੜਾ ਰਾਤ ਕੂਲਰ 'ਚ ਪਾਣੀ ਭਰਿਆ ਸੀ, ਪਾਣੀ ਮੁੱਕ ਗਿਆ ਤੇ ਪਾਣੀ ਚੈੱਕ ਕਰੋ। ਤੇ ਆਪਾਂ ਵੇਹਣੇ ਆ, ਵਾਕਈ ਯਾਰ ਪਾਣੀ ਖਾ ਵੀ ਗਿਆ ਇੰਨਾ। ਉਹ ਕੂਲਰ ਵਾਲਾ ਕਹਿੰਦਾ ਇਹ 'ਚ ਜਿੰਨਾ ਪਾਣੀ ਪਾਓ ਇੰਨੇ ਦਿਨ ਮੁੱਕਣਾ ਨਹੀਂਗਾ। ਤੇ ਪਾਣੀ ਕੂਲਰ 'ਚ ਮੁੱਕ ਗਿਆ, ਪਾਣੀ ਭਰਦੇ ਆ ਆਪਾਂ। ਕਿਉਂਕਿ ਮੰਮੀ ਉਹਨਾਂ ਨੇ ਕਹਿੰਦੇ ਗਰਮੀ ਲੱਗੀ ਜਾਂਦੀ ਹੈ, ਸਾਨੂੰ ਵੀ ਕੂਲਰ 'ਚ ਪਾਣੀ ਪਾ ਦੇ। ਮੈਂ ਪੈਪ ਨਹੀਂ, ਕੂਲਰ 'ਚ ਪਾਣੀ ਭਰੀਏ। ਚਲੋ, ਕੂਲਰ 'ਚ ਪਾਣੀ ਭਰਨ ਤੋਂ ਬਾਅਦ ਆਪਾਂ ਮਿਲਦੇ ਹਾਂ ਜੀ ਤੁਹਾਨੂੰ।
ਲਓ ਜੀ, ਵੰਸ਼ਦੀਪ ਆ ਚੁੱਕਿਆ ਨਹਾ ਕੇ ਤੇ ਹੁਣ ਖਾ ਰਿਹਾ ਹੈਗਾ ਪੌਠਾ। ਵੰਸ਼ਦੀਪ, ਕਿਹੜਾ ਪੌਠਾ ਖਾ ਰਿਹਾ ਮੈਂ ਦੱਸ ਦੇ ਸਾਰਿਆਂ ਨੂੰ।
ਨੂੰ ਮੈਂ ਚਾਹ
ਦਿਖਾ ਪੌਠਾ, ਸ਼ੋ ਕਰ ਆਡਾ। ਨੂਨ ਮਿਰਚ ਦਾ ਪੌਠਾ ਕਾਹਨਾ ਖਾ ਰਿਹਾ? ਤੋਤਾ ਤੂੰ ਪੌਠਾ ਖਾ ਰਿਹਾ ਤੂੰ ਕਿ ਚੂਰੀ ਖਾ? ਚੂਰੀ ਹੁੰਦੇ ਨੇ ਤੋਤੇ ਦਾ।
ਤੋਤੇ ਪਰੌਠਾ ਵੀ ਖਾ ਲੈਂਦੇ ਕਦੇ ਕਦੇ।
ਪੌਠਾ ਵੀ ਖਾ ਲੈਂਦੇ ਆ। ਚੱਲ ਠੀਕ ਹੈ। ਨਾਲ ਦਹੀਂ, ਦਹੀਂ 'ਚ ਕਾਲੀ ਮਿਰਚ ਨਹੀਂ ਪਾਈ ਤੂੰ?
ਦਹੀਂ।
Don't Don't like ਕਾਲੀ ਮਿਰਚ।
ਮੈਨੂੰ ਸਮਝ ਨਹੀਂ।
ਤੇ ਨਾਲ ਹੈਗੀ ਵੰਸ਼ ਦੀ ਲੱਸੀ।
ਲੱਸੀ।
ਚਲੋ ਵੰਸ਼ ਰੋਟੀ ਖਾ ਰਿਹਾ, ਵੰਸ਼ ਰੋਟੀ ਟਾਈਮ ਹੋ ਚੁੱਕਿਆ, ਆਪਾਂ ਪੀਣ ਲੱਗੇ ਕਾਫੀ। ਤੁਹਾਨੂੰ ਆਪਣੀ ਕਾਫੀ ਦਿਖਾਉਂਦੇ ਆਪਾਂ। ਲਓ ਜੀ, ਵੰਸ਼ਦੀਪ ਖਾ ਰਿਹਾ ਰੋਟੀ ਤੇ ਆਪਣੇ ਹੋਇਆ ਹਜੇ ਕਾਫੀ ਟਾਈਮ ਤੇ ਆਪਣੀ ਕਾਫੀ ਬਣ ਕੇ ਬਿਲਕੁਲ ਤਿਆਰ ਆ ਦੋਸਤੋ। ਆਹ ਦੇਖੋ, ਆਪਾਂ ਲੈਨੇ ਕਾਫੀ ਦੀਆਂ ਚੁਸਕੀਆਂ ਤੇ ਬਣੇ ਰਹੋ ਨਾਲ ਆਪਣੇ। ਕਾਫੀ ਪੀਣ ਤੋਂ ਬਾਅਦ ਆਪਾਂ ਥੋੜਾ ਦੇਖਾਂਗੇ ਟੀਵੀ, ਵੰਸ਼ਦੀਪ ਦੇ ਨਾਲ ਟੀਵੀ ਵੇਖਾਂਗੇ। ਫਿਰ ਘੰਟੇ ਕੁ ਬਾਅਦ ਆਪਾਂ ਜਾਵਾਂਗੇ ਕਿਸੇ ਹੋਰ ਪਾਸੇ।
ਖੇਤ।
ਕਿੱਥੇ ਜਾਵਾਂਗੇ?
ਖੇਤ।
ਖੇਤ ਜਾਣਾ? ਚੱਲ ਖੇਤ ਚੱਲ ਵੜਾਂਗੇ।
ਮੇਰੇ ਦਿਮਾਗ ਵਿੱਚ ਤਾਂ ਕੀ ਆਈਡੀਆ ਹੈ, ਲਾਈਟ ਤਾਂ ਹੁਣ ਰਹਿਣੀ ਆ ਖੇਤ 'ਚ, ਤੇ ਆਪਾਂ ਨਾ ਮੋਟਰਸਾਈਕਲ ਖਾਲੀ ਚ ਵਾੜ ਕੇ ਵਿੱਚ ਪਾਣੀ ਛੱਡ ਕੇ ਤੇ ਬੰਨਾ ਵੀ ਚਲਾਵਾਂਗੇ।
ਹਾਂ, ਓਕੇ, ਵੰਸ਼ ਕਹਿੰਦਾ ਖੇਤ ਜਾਇਆ ਕਰਾਂਗੇ, ਮਸਤੀ ਖੇਤ ਜਾਇਆ ਕਰਨੀ ਮਸਤੀ। ਚਲੋ ਦੇਖਦੇ ਹਾਂ ਕਾਫੀ ਪੀਣ ਤੋਂ ਬਾਅਦ ਤੇ ਵੰਸ਼ ਤੇ ਰੋਟੀ ਖਾਣ ਤੋਂ ਬਾਅਦ ਆਪਾਂ ਚੱਲਦੇ ਹਾਂ ਖੇਤ। ਤਦ ਤੱਕ ਬਣੇ ਰਹੋ, ਸਟੇ ਟਿਊਨਡ। ਦੋਸਤੋ, ਇੱਕ ਚੀਜ਼ ਤੁਹਾਨੂੰ ਆਪਾਂ ਦਿਖਾਉਣੀ ਭੁੱਲ ਗਏ ਆ। ਆਪਾਂ ਲੈ ਕੇ ਆਏ ਫਰਿੱਜ ਵਿੱਚ ਰੱਖਣ ਨੂੰ ਮੈਟ, ਜਿਹੜੇ ਕਿ ਥੱਲੇ ਦੇ ਖਾਨੇ ਹੁੰਦੇ ਉਹਦੇ ਵਿੱਚ ਮੈਟ ਰੱਖ ਦਈਏ ਆਪਾਂ, ਕੋਈ ਚੀਜ਼ ਕੋਈ ਥੱਲੇ ਡੁੱਲਦੀ ਨਹੀਂ ਤੇ ਥੱਲੇ ਜੰਮਦੀ ਨਹੀਂ, ਉਹਦੇ ਲਈ ਆਪਾਂ ਮੈਟ ਲੈ ਕੇ ਆਏ ਆ। ਤੇ ਤੁਹਾਨੂੰ ਇਹ ਵਾਲੇ ਮੈਟ ਕਿੱਦਾਂ ਲੱਗੇ ਤੇ ਦੱਸਿਓ ਜਰੂਰ ਕਮੈਂਟਾਂ ਵਿੱਚ। ਤੇ ਆਪਾਂ ਫਰਿੱਜ ਵਿੱਚ ਤੁਹਾਨੂੰ ਦੱਸਦੇ ਹਾਂ ਵੀ ਕਿਵੇਂ ਰੱਖੇ ਹੈਗੇ ਆ। ਤੇ ਆਜੋ ਦੇਖਿਓ ਆਪਣੇ ਨਾਲ। ਆਹ ਦੇਖੋ ਦੋਸਤੋ, ਆਹ ਜਿਹੜੇ ਮੈਟ ਹੈਗੇ ਰੱਖੇ ਆਪਾਂ ਫਰਿੱਜ ਵਿੱਚ, ਇਹ ਲਾ ਰਹੇ ਆਪਣੀ ਫਰਿੱਜ ਨੂੰ ਚਾਰ ਚੰਨ। ਆਪਾਂ ਸਾਰੇ ਖਾਨਿਆਂ ਵਿੱਚ ਰੱਖਦੇ ਆ। ਇੱਕ ਆਹ ਪਿਆ, ਇੱਕ ਇੱਥੇ ਪਿਆ, ਇੱਥੇ ਪਿਆ ਹੈਗਾ, ਇੱਥੇ ਪਿਆ ਹੈਗਾ। ਦੋਸਤੋ, ਤੁਹਾਨੂੰ ਆਪਣੇ ਮੈਟ ਕਿੱਦਾਂ ਲੱਗੇ ਤੇ ਜਰੂਰ ਦੱਸਿਓ ਆਪਾਂ ਨੂੰ। ਫਾਈਨਲੀ ਦੋਸਤੋ, ਸਾਡਾ ਖੇਤ ਦਾ ਪ੍ਰੋਗਰਾਮ ਬਣ ਗਿਆ ਤੇ ਹੁਣ ਮੈਂ ਤੇ ਵੰਸ਼ਦੀਪ ਚੱਲੇ ਆ, ਉੱਥੇ ਜਾ ਕੇ ਕਰਾਂਗੇ ਆਪਾਂ ਚਲੋ ਦੇਖਦੇ ਹਾਂ ਉੱਥੇ ਜਾ ਕੇ ਲਾਈਟ ਹੋਈ ਤਾਂ ਮਸਤੀ ਜ਼ਰੂਰ ਹੋਊਗੀ, ਲਾਈਟ ਨਾ ਆਈ ਫਿਰ ਮਸਤੀ ਨਹੀਂ ਹੋਣੀ।
ਖੇਤ। ਮਸਤੀ।
ਆਪਾਂ ਮਿਲਦੇ ਹਾਂ ਤੁਹਾਨੂੰ ਖੇਤ ਜਾ ਕੇ ਤੇ ਬਣੇ ਰਹੋ। ਅੱਜ ਬਾਈ ਫੇਰ ਮਿਲ ਗਿਆ ਆਪਾਂ ਨੂੰ ਬੱਕਰੀਆਂ ਲੈ ਕੇ। ਬਾਈ ਆ ਚਲੇ ਨਹਾਉਣ ਮੋਟਰ ਤੇ।
ਲਾ ਲਓ, ਮੈਂ ਤਾਂ ਲਾ
ਠੀਕ ਆ, ਠੀਕ ਆ। ਆਹ ਦੇਖੋ ਦੋਸਤੋ, ਮੋਟਰ ਇੱਥੇ ਜਾਂਦੀ ਚੱਲੀ ਰਸਤੇ ਵਿੱਚ ਤੇ ਆਪਾਂ ਵੀ ਵੇਖਦੇ ਹਾਂ ਆਪਣੀ ਮੋਟਰ ਵੀ ਬਾਹਲੀ ਮੈਂ ਤੇ ਚੱਲਦੀ ਹੋਊਗੀ, ਚੱਲਦੀ ਹੋਊਗੀ।
ਆ ਚੱਲੀ ਆ ਤੀ ਮੋਟਰ ਤੇ ਉੱਥੇ ਚੱਲਦੀ ਪਈ ਹੋਊਗੀ, ਚੱਲਦੀ ਹੋਊਗੀ ਆਪਾਂ।
ਦੀਪ ਕਰ ਰਿਹਾ ਡਰਾਈਵ, ਤੁਸੀਂ ਦੇਖ ਸਕਦੇ ਦੋਸਤੋ। ਹੌਲੀ ਚੱਲ, ਹੌਲੀ ਥੋੜਾ ਹੌਲੀ। ਤੇ ਆਪਾਂ ਚੱਲੇ ਆ ਮੋਟਰ ਤੇ, ਮੋਟਰ ਤੇ ਪਹੁੰਚ ਕੇ ਕਰਾਂਗੇ ਆਪਾਂ ਨਜ਼ਾਰੇ।
ਮਸਤੀ।
ਆ ਦੇਖੋ ਦੋਸਤੋ, ਉਧਰ ਤੁਹਾਨੂੰ ਦਿਖਾਇਆ ਸੀ ਵੀ ਰੌਣੀਆਂ ਹੋਣੀਆਂ ਹੋ ਗਈਆਂ ਸ਼ੁਰੂ, ਕਿਉਂਕਿ ਝੋਨੇ ਦੇ ਜਿਵੇਂ ਦਿਨ ਨੇੜੇ ਆ ਰਹੇ ਤੇ ਰੌਣੀਆਂ ਰੂਣੀਆਂ ਕਰਕੇ ਤੇ ਆਪਣੀ ਮੋਟਰ ਚੱਲਦੀ, ਆ ਵੀ ਮੋਟਰ ਚੱਲੀ ਜਾਂਦੀ ਦੋਸਤੋ।
ਉਹ ਚੱਲੀ ਜਾਂਦੀ ਆ ਆਪਣੀ ਮੋਟਰ ਵੀ।
ਹੌਲੀ ਚੱਲ, ਹੌਲੀ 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 ਪਹੁੰਚ ਕੇ ਕਰਦੇ ਆਪਾਂ ਗੱਲਾਂ ਬਾਤਾਂ।
ਬਈ ਮੋਟਰ ਚੱਲੀ ਜਾਂਦੀ ਆ, ਪਾਪਾ ਦੇ ਬਾਂਹ ਚ ਵਾੜਨਾ ਮੋਟਰਸਾਈਕਲ। ਬਈ ਪੁੱਠੇ ਪੰਗੇ ਲੈ ਰਹੇ ਆ।
ਚਲੋ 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 ਚਲੋ।
ਅੱਗੇ ਜਬਲੋ ਲਾ, ਜਬਲੋ ਲਾ ਦੇ ਜੇ ਵਿੱਚ ਵੜਿਆ ਗਾਂਹ ਦਿਖਾ, ਮੈਂ ਗਾਂਹ ਦਿਖਾ।
ਯਾਰ ਵੀ ਠੰਡਾ ਠੰਡਾ ਪਾਣੀ ਹੈ, ਇੱਕ ਪਾਸੇ ਠੰਡਾ ਵੀ ਹੈ, ਇੱਕ ਪਾਸੇ ਗਰਮ ਜਿਹਾ ਵੀ ਆ।
ਪਾਣੀ ਵੜਦਾ ਹਾਈ ਮੋਟਰਸਾਈਕਲ ਸਾਰੇ ਆ ਇੱਕ ਬੰਨੇ ਨੂੰ ਦਿਖਾ ਦੇ ਤੋਂ
ਤੇ ਬਾਬਾ ਚੀਕਣੀ ਮਿੱਟੀ ਆ, ਕੱਢਿਆ ਨਹੀਂ ਆਣਾ।
ਕੈਮਰੇ ਦਾ ਕਰ, ਕੈਮਰਾ ਕਰ, ਕਿਆ ਉਂਗਲ ਕਰਾ ਚੱਲਾਂ।
ਹਾਂਜੀ ਚਲੋ ਬਈ। ਆਹ ਗਾਇਸ ਵਿੱਚ ਬਈ ਚੀਕਣੀ ਮਿੱਟੀ ਆ ਇੱਧਰ। ਬਈ ਪਾਪਾ ਪੰਗੇ ਲੈ ਰਹੇ ਆ। ਪਾਪਾ ਕੈਮਰਾ ਫੜੇ, ਮੈਂ ਇੱਕ ਵਾਰੀ ਕਰਨਾ।
ਮੈਂ ਕਿਉਂ ਨਹੀਂ ਕਰਨਾ, ਬੰਦ ਕਰ ਕੈਮਰਾ। ਬੰਦ ਕਰ ਦੀ ਮੁੰਡਿਆ। ਹਾਂ
ਏ ਆ ਵੇ, ਏ ਆ ਸਵਾਦ ਹੈ, ਏ ਆ ਸਵਾਦ ਹੈ। ਮੇਰੇ ਤੇ ਛਿੱਟੇ ਪਏ ਨਾ, ਦੇਖੀ ਜਾਂਦੇ ਆ ਫਿਰ। ਆਏ ਓਏ ਵੀ ਮੇਰੇ ਤੇ ਛਿੱਟੇ ਪਾ ਰਹੇ ਨੇ ਪਾਪਾ। ਮੋਟਰਸਾਈਕਲ ਦੀ ਧੁੱਕੀ ਉਡਾਤੀ ਇਹਨਾਂ ਨੇ।
ਕਰ ਦੇ ਬੰਦ।
ਹੁਣ ਆੜ ਚ ਮਾਰ ਰਹੇ ਆ ਮੋਟਰਸਾਈਕਲ। ਉਹ ਮਾਰਤਾ, ਉਹ ਮਾਰਤਾ ਓਏ।
ਦਿਖਾ ਕੈਮਰੇ ਦਿਖਾ, ਬੰਦ ਕਰ ਲਾ ਇੱਕ ਮਿੰਟ,
ਇੱਕ ਦੋ ਤਿੰਨ।
ਹੌਲੀ ਹੌਲੀ। ਦੋਸਤੋ ਲੈ ਅਸੀਂ ਲੈ ਲਏ ਪੁੱਠੇ ਪੰਗੇ ਵੰਸ਼ ਦੇ ਕਹਿਣ ਤੇ ਤੇ ਪਰ ਤੁਸੀਂ ਕੋਈ ਵੀ ਟਰਾਈ ਨਾ ਕਰਨਾ ਦੋਸਤੋ, ਕਿਉਂਕਿ ਇਹ ਖਤਰਨਾਕ ਸਿਸਟਮ ਆ। ਤੇ ਅਸੀਂ ਵਿੱਚ ਪਹਿਲੇ ਤੇ ਲਾਸਟ ਵਾਰੀ ਕੀਤਾ, ਫੇਰ ਨਹੀਂ ਕਰਨਾ। ਇਹ khet ਲਏ ਪੰਗੇ ਅਸੀਂ, ਹੁਣ ਚੱਲੇ ਆ ਘਰੇ, ਅਸੀਂ ਮੋਟਰਸਾਈਕਲ ਕੱਢਦੇ ਆ ਕਿਉਂਕਿ ਆੜ ਚੋਂ ਕੱਢਣਾ ਬਹੁਤ ਔਖਾ ਹੋਊਗਾ। ਤੇ ਮਿਲਦੇ ਆ ਆਪਾਂ ਘਰੇ ਜਾ ਕੇ ਤੇ vlog ਦਾ ਕਰਾਂਗੇ ਐਂਡ। ਤੇ ਚਲੋ ਆਜੋ।
ਬਈ ਹੁਣ ਪਾਪਾ ਧੋ ਰਹੇ ਨੇ ਮੋਟਰਸਾਈਕਲ।
ਆ ਦੇਖੋ ਇਹ ਮੋਟਰਸਾਈਕਲ ਆਪਣਾ ਲਿਆ ਕੱਢ ਆਪਾਂ, ਤੇ ਬਾਈ ਡੂੰਗੀ ਆੜ ਨਹੀਂ ਸੀਗੀ।
ਤੇ ਹੁਣ ਆਪਣਾ
ਤੇ ਹੁਣ ਵੰਸ਼ਦੀਪ ਦੀ ਜਿਹੜੀ ਹਮੇਸ਼ਾ ਹੀ ਇੱਛਾ ਹੁੰਦੀ ਕਿ ਨਹਾਉਣਾ ਖਾਲ ਵਿੱਚ, ਮੈਂ ਕਿਹਾ ਚੱਲ ਅੱਜ ਤੂੰ ਵੀ ਨਹਾ ਲਾ, ਤੇ ਅੱਜ ਆਪਾਂ ਇੱਛਾ ਦੀ ਕਰਨ ਲੱਗੇ ਪੂਰੀ ਤੇ ਲੱਗਾ ਨਹਾਉਣ ਖਾਲ ਵਿੱਚ। ਦੋਸਤੋ ਦੇਖ ਲਓ,
ਕੋਈ ਠੰਡਾ ਠੰਡਾ ਪਾਣੀ ਆ, ਸੱਚੀ ਗੱਲ ਹੈ, ਠੰਡਾ ਪਾਣੀ ਆ। ਹਾਏ ਓਏ, ਸਾਹ ਚੜੀ ਆ।
ਮਿੰਟ ਮਾਰਨ ਵਾਲਾ ਫਿਰ ਚੱਲਣਾ ਆਪਾਂ, ਗਰਮੀ ਬਹੁਤ ਆ। ਆ ਦੇਖੋ ਪੰਗੇ ਲੈਂਦਾ ਐ ਨੂੰ ਗਾਂਹ ਨੂੰ ਹੋ ਜਾ, ਇੱਥੋਂ ਮਿੱਟੀ ਢਲੀ ਜਾਂਦੀ, ਇੱਧਰ ਹੋ ਜਾ, ਗਾਂਹ ਜਾ ਗਾਂਹ।
ਆਪਣੀ ਤਾਂ ਗਰਮੀ ਲਈ ਆ।
ਖੜੇ ਹੋ,
ਕੋਈ ਥੋੜਾ ਡੂੰਘਾ ਹੀ ਬਾਲਾ, ਮੈਂ ਨਹੀਂ ਲਾਣਾ, ਇੰਨਾ ਨਹੀਂ ਜਾਊਗਾ ਯਾਰ।
ਪਾਣੀ ਕਿੰਨਾ ਗੰਦਾ ਹੈਗਾ ਵੰਸ਼ਦੀਪ। ਆ ਅੱਗੇ ਜਾ ਸਾਫ ਪਾਣੀ 'ਚ। ਆਪਣੇ ਦੋਸਤੋ ਰੌਣੀ ਹੋਈ ਜਾਂਦੀ, ਤੁਸੀਂ ਦੇਖ ਸਕਦੇ ਹੋ। ਆ ਦੇਖੋ।
ਆਏ ਬਾਬਾ, ਇੱਧਰਲੇ ਪਾਸੇ ਸਾਫ਼ ਹੋ ਗਿਆ, ਇੱਧਰਲੇ ਪਾਣੀ ਚ।
ਤੇ ਚਲੋ ਦੋਸਤੋ ਮਸਤੀ ਬਹੁਤ ਹੋ ਗਈ, ਚੱਲਦੇ ਆ ਘਰੇ ਕਿਉਂਕਿ ਦੁਪਹਿਰਾ ਹੋਇਆ ਪਿਆ, ਆਪਾਂ ਖੇਤ ਗੇੜਾ ਮਾਰਨ ਆਏ ਸੀ। ਚਲੋ ਓਕੇ ਬਾਏ ਸਾਰਿਆਂ ਨੂੰ।